Gents coat pant, pant shirt, ਕੁੜ ਮੁਕਤਸਰੀ ਕੁੜਤਾ ਪਜਾਮਾ, ਸਫਾਰੀ ਸੂਟ, ਸ਼ੇਰਵਾਨੀ ਜਿਹੜੇ ਸਟਿਚ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਦੇ ਇਹਨਾਂ ਦੇ ਰੇਟ ਨੇਗੇ, ਕੀ ਕੁਝ ਇਹਨਾਂ ਵੱਲੋਂ ਇੱਥੇ ਸਟਿਚ ਕੀਤਾ ਜਾ ਰਿਹਾ ਹੈਗਾ, ਉਹ ਸਾਰੀ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ। ਅ, ਨਾਲ ਸਾਡੇ ਮੌਜੂਦ ਨੇ ਬਾਈ। ਅ, ਬਾਈ ਜੀ, ਕੀ ਕੁਝ ਜਿਹੜਾ ਸਟਿਚ ਕੀਤਾ ਜਾਂਦਾ ਹੈਗਾ, ਉਹ ਸਾਰੇ ਪਹਿਲਾਂ ਸਾਨੂੰ ਨਾ ਜਿਹੜੇ ਕੁਝ ਤੁਸੀਂ ਸਟਿਚ ਕੀਤੇ ਨੇ ਕੋਟ ਪੈਂਟ, ਉਹਨਾਂ ਬਾਰੇ ਜਾਣਕਾਰੀ ਦੇ ਦਿਓ।
ਬਾਈ ਜੀ, ਅਸੀਂ ਕੋਟ ਪੈਂਟ, ਕਮੀਜ਼ ਪਜਾਮੇ ਤੋਂ ਲੈ ਕੇ ਕੋਟ ਪੈਂਟ ਤੱਕ ਜੈਂਟਸ ਸਭ ਕੁਝ ਸਟਿਚ ਕਰਦੇ ਹਾਂ ਜੀ। ਆਹ ਦੇਖੋ ਜੀ ਸਾਡੀ ਕੁਆਲਿਟੀ ਜੀ, ਕੰਮ ਦੇਖੋ ਜੀ, ਕੰਮ ਚੈੱਕ ਕਰੋ ਜੀ ਸਾਡੀ ਕੁਆਲਿਟੀ। ਤੇ ਸਾਡੇ ਕੰਮ ਅ, ਜਿਵੇਂ ਕੋਟ ਪੈਂਟ ਆ ਜੀ, ਸਾਰਾ ਬਾਜ਼ਾਰ ਦੇ ਨਾਲੋਂ ਘੱਟ ਰੇਟ ਜੀ ਹੋਰ ਸ਼ਹਿਰਾਂ ਦੇ ਨਾਲੋਂ। ਜਿਵੇਂ ਸਾਡੇ ਇੱਥੇ ਬਾਜ਼ਾਰ ਦੇ ਵਿੱਚ ਆਪਣਾ ਟੂ ਪੀਸ ਦਾ ਜੀ ਪੰਤਾਲੀ ਸੌ ਰੁਪਏ ਚੱਲਦਾ ਜੀ, ਤੇ ਆਪਾਂ ਬਹੁਤ ਹੀ ਘੱਟੇ ਤੋਂ ਪੈਂਤੀ ਸੌ ਰੁਪਏ ਲੈ ਰਹੇ ਹਾਂ ਜੀ। ਇਸ ਦੇ ਵਿੱਚ ਜੋ ਥ੍ਰੀ ਪੀਸ ਹੁੰਦਾ ਜੀ, ਉਹਦਾ ਆਪਾਂ ਬਾਜ਼ਾਰ ਦੇ ਵਿੱਚ ਪਚਵੰਜਾ ਸੌ ਚੱਲਦਾ ਸੀ, ਆਪਾਂ ਉਹਦਾ ਪੰਤਾਲੀ ਸੌ ਰੁਪਇਆ ਲੈ ਰਹੇ ਹਾਂ ਜੀ। ਇੱਕ ਆ ਜਾਂਦਾ ਸੀ, ਦੇਖੋ ਇੱਧਰ ਸਾਰਾ ਪਿੱਛੇ ਬਣਿਆ ਹੋਇਆ ਜੀ, ਇਹਨੂੰ ਜੋਧਪੁਰੀ ਵੀ ਕਹਿ ਦਿੰਦੇ ਆ, ਬੰਦ ਗਲਾ ਵੀ ਕਹਿ ਦਿੰਦੇ ਆ ਜੀ। ਅੰਦਰ ਦੇਖੋ ਇਹਦੀ ਡਿਜ਼ਾਈਨਿੰਗ ਜੀ, ਖੋਲ ਕੇ ਦਿਖਾ ਦਿਓ। ਆਹ ਦੇਖੋ ਪਾਈਪਨ ਵਗੈਰਾ ਕੱਢ ਕੇ ਕਾਫੀ ਰੇਟ ਹੈ ਜੀ ਬਾਜ਼ਾਰ ਦੇ ਵਿੱਚ ਵੀ। ਇੱਥੇ ਆਪਣੇ ਛੱਡੋ, ਹੋਰ ਵੱਡੇ ਸ਼ਹਿਰਾਂ ਵਿੱਚ ਇਹ ਤੋਂ ਵੀ ਕਾਫੀ ਵੱਧ ਰੇਟ ਨੇ ਜੀ। ਅਸੀਂ ਸਿਰਫ ਤੇ ਸਿਰਫ ਇਹਨੂੰ ਪੈਂਤੀ ਸੌ ਰੁਪਏ ਵਿੱਚ ਤਿਆਰ ਕਰਕੇ ਦਿੰਦੇ ਹਾਂ ਜੀ।
ਇੰਨੇ ਰੇਟ ਘੱਟ ਕਿਉਂ ਕਰਦੇ ਤੁਸੀਂ?
ਇੰਨੇ ਰੇਟ ਘੱਟ ਕਿਉਂ ਕੀਤੇ ਨੇ ਆਪਾਂ ਇਹ?
ਘੱਟ ਰੇਟ ਦੇ ਵਿੱਚ ਜੀ ਸਾਡਾ ਚੱਲਦਾ ਜੀ, ਬਾਕੀ ਅ, ਘੱਟ ਰੇਟ ਦਾ ਤੁਸੀਂ ਲਾ ਲਓ ਵੀ ਲੋਕ ਅਸੀਂ ਖੁਦ ਸਾਡਾ ਅਸੀਂ ਤਿੰਨ ਚਾਰ ਜਾਣੇ ਜੀ, ਖੁਦ ਸਾਰਾ, ਅ, ਕਿਸੇ ਤੋਂ ਨਹੀਂ ਕਰਵਾਉਣਾ ਜੀ ਅਸੀਂ ਕੰਮ, ਅਸੀਂ ਖੁਦ ਸਾਰਾ ਕੰਮ ਆਪ ਕਰਦੇ ਹਾਂ ਜੀ।
ਕਰ ਦੋ ਆਪ ਤੁਸੀਂ।
ਅਸੀਂ ਕਿਸੇ ਕਾਰੀਗਰ ਨੂੰ ਨਹੀਂ ਦੇਣਾ ਜੀ, ਕਿਉਂ ਜਿੰਨੀ ਵੀ ਸਾਡੀ ਮਾਰਜਨ ਆ ਉਹ ਸਾਡੇ ਵਿੱਚ ਹੀ ਰਹਿ ਜਾਂਦਾ ਜੀ। ਆਹ ਗੱਲ ਹੈ ਜੀ, ਇੰਨਾ ਕੁ ਫਰਕ।
ਇਹ ਬ- ਇਹ ਬਈ ਕੱਪੜਾ ਆਪ ਲੈ ਕੇ ਆਉਣਾ ਪਊ ਕਸਟਮਰ ਨੂੰ ਜਾਂ ਤੁਹਾਡੇ ਕੋਲੋਂ ਵੀ ਮਿਲ ਜਾਂਦਾ ਇਹ?
ਨਹੀਂ ਨਹੀਂ, ਸਾਡੇ ਕੋਲ ਨਹੀਂ ਜੀ, ਇਹ ਕੱਪੜਾ ਤੁਸੀਂ ਖੁਦ ਲੈ ਕੇ ਆਓਗੇ, ਕਸਟਮਰ ਖੁਦ ਲੈ ਕੇ ਆਊਗਾ ਜੀ। ਜੋ ਜਿਹੋ ਜਿਹਾ ਕਸਟਮਰ ਨੂੰ ਚੰਗਾ ਲੱਗੂਗਾ ਉਹ ਕੱਪੜਾ ਲਿਆਊਗਾ। ਅਸੀਂ ਸਾਡਾ ਕੰਮ ਅਸੀਂ ਤੇ ਉਹਨੂੰ ਬਣਾਉਣਾ, ਸਟਿਚ ਕਰਨਾ ਜੀ, ਆਹ ਕੰਮ ਹੈ ਜੀ।
ਕੁਛ ਨਾ ਅੱਜ ਕੱਲ ਨਵੇਂ ਮੁੰਡਿਆਂ ਦੀਆਂ ਚੁਆਇਸ ਹੁੰਦੀਆਂ ਵੀ ਮੈਂ ਪੈਂਟ ਇਸ ਤਰ੍ਹਾਂ ਦੀ ਬਣਾਉਣੀ ਹੈ, ਕਾਫੀ ਨਵੇਂ ਡਿਜ਼ਾਈਨ ਆਏ ਹੋਏ ਨੇ, ਉਹ ਕਿਹੜੇ ਕਿਹੜੇ ਡਿਜ਼ਾਈਨ ਨੇ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਪੈਂਟਾਂ ਬ- ਅ, ਸ਼ਰਟਾਂ ਨੇ ਉਹ ਤਿਆਰ ਕੀਤੀਆਂ ਜਾਂਦੀਆਂ, ਡਬਲ ਪਾਕਟ ਵਗੈਰਾ ਵਗੈਰਾ ਇਸ ਤਰ੍ਹਾਂ ਦੀਆਂ?
ਹਾਂਜੀ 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 ਉਹ ਜਿਵੇਂ ਇਹਨੂੰ ਆ ਚੱਕੇ ਵੀ ਪੈਂਟ ਆ ਆ ਟਰਨ ਮੂਰੀ ਵਾਲੀ। ਆਹ ਦੇਖੋ ਜੀ, ਜਿਵੇਂ ਪੈਂਟ ਆ ਜੀ ਆਹ, ਇਹਦੇ ਵਿੱਚ ਹੈਂਡ ਵਰਕ ਦਾ ਕੰਮ ਕੀਤਾ ਹੁੰਦਾ ਜੀ ਅਸੀਂ, ਇਹਨੂੰ ਚਾਂਪਾ ਕਹਿ ਦਿੰਦੇ ਆ ਜੀ। ਆਹ ਚੀਜ਼ ਹੈ ਜੀ। ਤੇ ਇੱਕ ਆ ਜਿਵੇਂ ਹੁਣ ਟਰਨ ਆ ਜੀ, ਆਹ ਨੀਚੋਂ ਟਰਨ ਹੁੰਦੀ ਹੈ ਇਹ, ਆਹ ਇਹਨੂੰ ਟਰਨ ਮੂਰੀ ਕਹਿ ਦਿੰਦੇ ਆ ਜੀ। ਬਾਕੀ ਬੈਲ ਬੋਟਮ ਜਾਂ ਜੋ ਕਿਵੇਂ ਵੀ ਤੁਸੀਂ ਆਪਦੀ ਚੋਇਸ ਨਾਲ।
ਕੱਲਾ ਪੈਂਟਾਂ ਸ਼ਰਟਾਂ ਤੇ ਗੋਡੇ ਬਣਾਉਣੇ ਕਿ ਹੋਰ ਵੀ?
ਨਹੀਂ ਨਹੀਂ, ਹੋਰ ਕੁੜਤਾ ਪਜਾਮਾ ਜੀ, ਅਹ ਸ਼ੇਰਵਾਨੀ ਜੀ, ਜੈਂਟਸ ਕੰਮ ਕੁਝ ਵੀ ਹੈ ਜੀ, ਸਭ ਐਵਰੀਥਿੰਗ ਹੈ ਜੀ। ਕੁੜਤੇ ਪਜਾਮੇ ਤੋਂ ਲੈ ਕੇ ਕੋਟ ਪੈਂਟ ਸਭ ਕੁਝ ਬਲੇਜ਼ਰ। ਆਹ ਦੇਖੋ ਜੀ ਡਿਜ਼ਾਈਨਿੰਗ ਜੀ ਕੁੜਤੇ ਪਜਾਮੇ ਦੇ ਵਿੱਚ ਜੀ। ਇਹ ਸਾਰਾ ਹੈਂਡਮੇਡ ਕੰਮ ਹੈ ਜੀ, ਇਹ ਹੱਥੀਂ ਤਿਆਰ ਕੀਤਾ ਹੋਇਆ ਜੀ ਇਹ।
ਇਹ ਸਾਰਾ ਜੰਪਾ ਕੀਤਾ ਹੋਇਆ ਜੀ।
ਹਾਂਜੀ
ਇਹ ਸਾਰਾ ਅ, ਤੁਸੀਂ ਆਪ ਹੱਥੀਂ ਤਿਆਰ ਕੀਤਾ ਆਹ ਚੀਜ਼ ਸਾਰੀ, ਆਹ ਚੀਜ਼ ਸਾਰੀ?
ਹਾਂਜੀ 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 ਵੀਰੇ, ਸਭ ਕੁਝ ਜੀ ਜੀ ਜੀ, ਸਭ ਕੁਝ ਹੱਥੀਂ ਤਿਆਰ ਕੀਤਾ ਹੋਇਆ ਜੀ ਖੁਦ ਵੱਲੋਂ, ਸਾਡੇ ਵੱਲੋਂ ਜੀ ਇਹ।
ਇਹ ਸਾਰੀ।
ਜੇ ਕਿਸੇ ਨੇ ਕੁੜਤਾ ਪਜਾਮਾ ਸਟਿਚ ਕਰਵਾਉਣਾ ਗਾ, ਕੁੜਤੇ ਪਜਾਮੇ ਦਾ ਕੀ ਰੇਟ ਨੇ ਤੁਹਾਡੇ ਕੋਲੇ? ਪੈਂਟ ਸ਼ਰਟ ਦੇ, ਸਫਾਰੀ ਸੂਟ ਦੇ, ਅ, ਪੈਂਟ ਕੋਟ ਦੇ, ਇਹਨਾਂ ਸਾਰਿਆਂ ਦੇ ਰੇਟ ਵੀ ਅ, ਆਪਾਂ ਇੱਕ ਵਾਰ ਦੱਸ ਦਈਏ ਨਾ ਆਪਣੇ ਸਾਰੇ।
ਜਿਵੇਂ ਕੁੜਤਾ ਪਜਾਮਾ ਜੀ, ਜਿਹਨੂੰ ਮੁਕਤਸਰੀ ਕਹਿ ਦਿੰਦੇ, ਬੈਲਟ ਵਾਲਾ ਜੀ, ਉਹਦਾ ਬਾਜ਼ਾਰ ਦੇ ਵਿੱਚ ਨੌ ਸੌ ਤੋਂ ਲੈ ਕੇ ਹਜ਼ਾਰ ਰੁਪਿਆ ਜੀ। ਉਹ ਅਸੀਂ ਸਿਰਫ ਸਾਢੇ ਸੱਤ ਸੌ ਰੁਪਏ ਵਿੱਚ ਤਿਆਰ ਕਰਦੇ ਹਾਂ ਜੀ। ਇੱਕ ਹੁੰਦਾ ਲਾਸਟਿਕ ਵਾਲਾ ਜੀ, ਉਹ ਸਾਡਾ ਛੇ ਸੌ ਰੁਪਿਆ ਜੀ। ਇੱਕ ਹੁੰਦਾ ਨਾਲੇ ਵਾਲਾ ਜੀ, ਸਿੰਪਲ ਜੋ ਅ, ਪਾਉਂਦੇ ਨੇ, ਉਹਨੂੰ ਪੰਜ- ਸਿਰਫ ਪੰਜ ਸੌ ਰੁਪਿਆ ਜੀ। ਸਫਾਰੀ ਸੂਟ ਆ ਜੀ, ਉਹਦੇ ਸਾਡਾ ਰੇਟ ਹੈਗਾ ਜੀ ਪੰਦਰਾਂ ਸੌ ਰੁਪਿਆ। ਆ ਜਿਵੇਂ ਤੁਹਾਡੇ ਪਿੱਛੇ ਬਾਸਕਟ ਆ ਜੀ, ਜਿਹਨੂੰ ਅ, ਬਾਸਕਟ ਕਹਿ ਦਿੰਦੇ ਆ, ਨਹਿਰੂ ਜੈਕਟ ਵੀ ਕਹਿ ਦਿੰਦੇ ਆ, ਇਹਦਾ ਰੇਟ ਸਾਡਾ ਸਿਰਫ ਪੰਦਰਾਂ ਸੌ ਰੁਪਿਆ ਜੀ।
ਕਿਹੜੀਆਂ ਕਿਹੜੀਆਂ ਜੈਕਟਾਂ ਤੁਸੀਂ ਬਣਾਈਆਂ ਨੇ ਤੇ ਜਿਹੜੇ ਇਹ
ਆਹ ਦੇਖੋ ਜੀ, ਆਹ ਇਹਨੂੰ ਪੱਚ ਪਾਕਟ ਬੋਲ ਦਿੰਦੇ ਆ ਜੀ। ਆਹ ਵੀ ਪੱਚ ਪਾਕਟ ਆ ਜੀ। ਆਹ ਇਹਨੂੰ ਸਿੰਪਲ ਕਹਿ ਦਿੰਦੇ ਆ ਜੀ, ਅੰਦਰ ਪਾਕਟ ਵਾਲੀਆਂ ਜੀ। ਇਹੀ ਆਉਂਦੇ ਡਿਜ਼ਾਈਨ। ਬਾਕੀ ਜਿਵੇਂ ਵੀ ਕੋਈ ਕਸਟਮਰ ਦੀ ਡਿਮਾਂਡ ਹੁੰਦੀ ਹੈ, ਜਿਹੋ ਜਿਹਾ ਵੀ ਡਿਜ਼ਾਈਨ ਕਹਿਣਗੇ, ਉਹੋ ਜਿਹਾ ਡਿਜ਼ਾਈਨ ਅਸੀਂ ਬਣਾ ਕੇ ਤਿਆਰ ਕਰਕੇ ਦੇ ਦਿੰਦੇ ਆ ਜੀ।
ਤੇ ਆਪਣੀ ਲੋਕੇਸ਼ਨ ਕੀ ਹੈ ਬਈ, ਕੀ ਅ, ਆਪਣਾ ਜਿਹੜੀ ਇਸ ਅ, ਜਗ੍ਹਾ ਤੇ ਆਉਣ ਦਾ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਲੋਕੇਸ਼ਨ ਆਪਣੀ ਹੈਗੀ ਹੈ ਜੀ, ਹਾਂਜੀ, ਗਊਸ਼ਾਲਾ ਰੋਡ ਜੀ, ਮੇਨ ਬਾਜ਼ਾਰ, ਇੰਡੀਅਨ ਓਵਰਸੀਜ਼ ਬੈਂਕ ਦੇ ਵਾਲੀ ਗਲੀ, ਇੰਡੀਅਨ ਓਵਰਸੀਜ਼ ਬੈਂਕ ਵਾਲੀ ਗਲੀ, ਬਸ ਆਹ ਲੋਕੇਸ਼ਨ ਹੈ ਜੀ। ਮੋਬਾਈਲ ਨੰਬਰ ਹੈਗਾ ਜੀ ਆਪਣਾ ਨੜਿੰਨਵੇਂ ਇੱਕ ਸੌ ਚੁਰੰਜਾ ਜੀ ਜ਼ੀਰੋ ਛਿਆਲੀ ਪਚੱਤਰ ਜੀ, ਅਠਾਨਵੇਂ ਸੱਤ ਸੌ ਚੁਰਾਸੀ ਉਣੰਜਾ ਉਣੰਜਾ ਡਬਲ ਜ਼ੀਰੋ ਦੋ, ਤਿਹੱਤਰ ਚਾਰ ਸੌ ਗਿਆਰਾਂ, ਸਤਵੰਜਾ ਅੱਠ ਸੌ ਗਿਆਰਾਂ ਜੀ। ਆਹ ਤਿੰਨ ਨੰਬਰ ਆ ਜੀ, ਕਿਸੇ ਵੀ ਨੰਬਰ ਤੇ ਕਦੋਂ ਵੀ ਕੰਟੈਕਟ ਕਰ ਸਕਦੇ ਆ।
ਤਾਂ ਦੋਸਤੋ, ਇਹ ਮਾਨਸਾ ਓਵਰਸੀਜ਼ ਬੈਂਕ ਦੇ ਨਾਲ ਬਿਲਕੁਲ ਬ੍ਰਦਰਜ਼ ਟੇਲਰ ਵਾਲਿਆਂ ਨੇ ਜਿਹੜਾ ਕੰਮ ਸ਼ੁਰੂ ਕੀਤਾ ਹੋਇਆ ਇੱਥੇ, ਜਿੱਥੇ ਇਹਨਾਂ ਵੱਲੋਂ coat pant, gents safari suit, Muktsari kurta ਪਜਾਮਾ, ਸ਼ੇਰਵਾਨੀ ਆਦਿ ਜਿਹੜੇ ਬਣਾਏ ਜਾਂਦੇ ਨੇ। ਤਾਂ ਤੁਸੀਂ ਇਹਨਾਂ ਵੀਰਾਂ ਦੇ ਨਾਲ ਸੰਪਰਕ ਜ਼ਰੂਰ ਕਰੋ, ਮਾਨਸਾ ਇੰਡੀਅਨ ਓਵਰਸੀਜ਼ ਬੈਂਕ ਦੇ ਨਾਲ ਆ। ਤੇ ਇਹਨਾਂ ਵੱਲੋਂ ਜਿਹੜਾ ਆਪਣਾ ਮੋਬਾਈਲ ਨੰਬਰ ਵੀ ਦੱਸਿਆ, ਤਾਂ ਅਸੀਂ ਇਸ ਵੀਡੀਓ ਦੇ ਵਿੱਚ ਸਕਰੀਨ ਤੇ ਵੀ ਮੋਬਾਈਲ ਨੰਬਰ ਜ਼ਰੂਰ ਦੇਵਾਂਗੇ। ਤਾਂ ਇਹਨਾਂ ਨੂੰ ਇੱਕ ਵਾਰ ਮੌਕਾ ਜ਼ਰੂਰ ਦਿੱਤਾ ਜਾਵੇ ਤੇ ਤੁਸੀਂ ਵੀ ਇਹਨਾਂ ਤੋਂ ਆਪਣੇ ਕੋਟ ਪੈਂਟ, ਹੁਣ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ, ਜ਼ਰੂਰ ਸਟਿਚ ਕਰਵਾਓ ਤੇ ਕੰਮ ਦੇਖੋ ਬਾਈਆਂ ਦਾ ਕਿਸ ਤਰ੍ਹਾਂ ਦਾ ਗਾ, ਤੇ ਅੱਗੇ ਵੀ ਜਿਹੜਾ ਫਿਰ ਇਹਨਾਂ ਕੋਲੇ ਆਪਾਂ ਆਉਂਦੇ ਜਾਂਦੇ ਰਹਿਣਾ।